ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਮਸਤੂਆਣਾ ਸਾਹਿਬ ਬਾਬਾ ਅਤਰ ਸਿੰਘ ਜੀ ਦੇ ਸਥਾਨ ਤੇ। ਤੇ ਚਲੋ ਤੁਹਾਨੂੰ ਆਪਾਂ ਕਰਵਾਉਂਦੇ ਹਾਂ ਦਰਸ਼ਨ। ਚਲੋ ਮੇਰੇ ਨਾਲ ਨਾਲ। ਇੱਥੇ ਜਿਹੜੇ ਬੜਾ ਹੀ ਵਧੀਆ ਗੁਰੂ ਘਰ ਦੇ ਵਿੱਚ ਆਨੰਦ ਆਉਂਦਾ, ਬਹੁਤ ਹੀ ਸੋਹਣਾ ਗੁਰੂ ਘਰ ਬਣਿਆ ਹੋਇਆ। ਤੇ ਜਦੋਂ ਤੁਸੀਂ ਆਓਗੇ, ਗੇਟ ਨੇ ਜਿਹੜੇ ਉਹ ਸੈਂਸਰ ਵਾਲੇ ਨੇ ਤੇ ਅੰਦਰ ਵੀ ਬੜਾ ਹੀ ਸ਼ਾਂਤਮਈ ਜਿਹੜਾ ਮਾਹੌਲ ਮਿਲ ਜਾਂਦਾ ਆਪਾਂ ਨੂੰ। ਗੁਰਬਾਣੀ ਤੁਸੀਂ ਸੁਣ ਸਕਦੇ ਹੋ ਬੈਠ ਕੇ, ਬੜਾ ਹੀ ਆਨੰਦ ਆਉਂਦਾ ਤੇ ਬੜਾ ਹੀ ਵਧੀਆ, ਬਹੁਤ ਸੋਹਣਾ ਗੁਰੂ ਘਰ ਬਣਾਇਆ ਗਿਆ। ਤੇ ਸਭ ਤੋਂ ਵਧੀਆ ਜਿਹੜੀ ਮੈਨੂੰ ਗੱਲ ਲੱਗੀ ਇੱਥੇ ਕਿ ਪ੍ਰਸ਼ਾਦ ਲੈਂਦਿਆਂ ਟਾਈਮ ਇੰਨਾ ਧਿਆਨ ਰੱਖਿਆ ਗਿਆ ਕਿ ਪ੍ਰਸ਼ਾਦ ਨੀਚੇ ਨਾ ਗਿਰੇ, ਤੇ ਮੈਨੂੰ ਇਹ ਚੀਜ਼ ਆ ਜਿਹੜੀ ਬਹੁਤ ਹੀ ਵਧੀਆ ਲੱਗੀ ਆ ਤੇ ਇਹ ਸਾਰੇ ਗੁਰੂ ਘਰਾਂ ਦੇ ਵਿੱਚ ਲਾਗੂ ਹੋਣੀ ਚਾਹੀਦੀ ਆ। ਤੇ ਗੁਰੂ ਘਰ ਦੇ ਵਿੱਚ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਗਿਆ ਤੇ ਬਹੁਤ ਹੀ ਸ਼ਾਂਤੀ ਨਾਲ ਜਿਹੜਾ ਤੁਸੀਂ ਗੁਰਬਾਣੀ ਨੂੰ ਸਰਵਣ ਕਰ ਸਕਦੇ ਹੋ। ਤੇ ਮੈਨੂੰ ਤਾਂ ਗੁਰੂ ਘਰ ਬਹੁਤ ਹੀ ਵਧੀਆ ਲੱਗਿਆ। ਕੌਣ ਕੌਣ ਗਿਆ ਹੋਇਆ ਇਸ ਗੁਰੂ ਘਰ 'ਚ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਆਪਾਂ ਫਿਰ ਇੱਕ ਗੁਰਬਾਣੀ ਦੇ ਰਿਲੇਟਡ, ਗੁਰੂ ਘਰ ਦੇ ਰਿਲੇਟਡ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤੇ ਤਦ ਤੱਕ ਲਈ ਰੱਬ ਰਾਖਾ, ਫਿਰ ਤੋਂ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।